ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਨਾਥਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਬਾਈ ਜਗਰਾਜ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਦਿਖਾ ਰਹੇ ਆ ਜੀ ਤੁਹਾਨੂੰ ਦੋ ਨਗ, ਜਿਹਦੇ ਵਿੱਚ ਇੱਕ ਮਿੱਤਰੋ ਸੂਣ ਵਾਲੀ ਆ, ਕੁਝ ਦਿਨ ਬਾਕੀ ਆ ਤੇ ਇੱਕ ਹਜੇ ਕੱਚੀ ਆ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਆ, ਫੇਰ ਆਪਾਂ ਤੁਹਾਨੂੰ ਕੱਲਾ ਕੱਲਾ ਪਸ਼ੂ ਮਿੱਤਰੋ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਹੈਗਾ ਜਗਰਾਜ ਸਿੰਘ?
ਹਾਂਜੀ, ਜਗਰਾਜ ਸਿੰਘ।
ਠੀਕ ਹੈ, ਇਹ ਨਾਥਪੁਰਾ ਨਥਾਣੇ ਦੇ ਨੇੜੇ ਆ ਨਾ?
ਹਾਂਜੀ, ਨਥਾਣੇ ਦੇ ਨੇੜੇ ਤੇ 5 ਕਿਲੋਮੀਟਰ ਤੇ ਆ, ਕਲਿਆਣ ਦੇ ਤੇ ਨਥਾਣੇ ਦੇ ਸਾਹਮਣੇ।
ਜਿਹੜੇ ਇਹ ਪਸ਼ੂ ਆਪਾਂ ਘਰ ਦੇ ਆ ਜੀ?
ਇਹ ਘਰ ਦੇ ਜੀ।
ਠੀਕ ਹੈ।
ਹਾਂਜੀ।
ਜਿਹੜੀ ਆਪਾਂ ਪਹਿਲੇ ਚੰਗੇ ਵਜਨ ਵਾਲੀ ਮੱਝ ਦਿਖਾ ਰਹੇ ਹਨਾ?
ਹਾਂਜੀ, ਹਾਂਜੀ।
ਇਹਦਾ ਕਿਹੜਾ ਕਿਹੜਾ ਸੂਆ ਜੀ?
ਇਹਦਾ ਚੌਥਾ ਸੂਆ ਸੂਣੀ ਹੈ ਜੀ।
ਚੌਥਾ ਸੂਆ ਸੂਣੀ ਆ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਸੂਣ ਚ ਰਹਿੰਦੇ ਆ?
ਇਹਦੇ 4 ਦਿਨ ਬਾਕੀ ਹੈ ਜੀ।
4 ਦਿਨ।
ਹਾਂਜੀ ਹਾਂਜੀ।
ਠੰਡੀ ਸੀਲ ਕਿਵੇਂ ਆ ਜੀ?
ਹਾਂਜੀ, 50 ਦਿਨ ਪਹਿਲਾਂ ਛੱਡਣੀ ਪੈਂਦੀ ਆਪ।
ਛੱਡਣੀ ਪੈਂਦੀ ਹੈ?
ਆਪ ਛੱਡਣੀ ਪੈਂਦੀ ਹੈ 50 ਦਿਨ ਪਹਿਲਾਂ।
ਕਿੰਨਾ ਕੁ ਦੁੱਧ ਦਿੱਤਾ ਇਹਨੇ?
ਦੁੱਧ 16 ਲੀਟਰ ਆਪਣੇ ਕੋਲੇ।
ਠੀਕ ਹੈ।
ਹਾਂਜੀ, ਪੂਰੀ ਸੇਵਾ ਨਾਲ ਜੋ ਮਰਜ਼ੀ ਪਾਓ ਇਹਨੂੰ, ਤੇਲ ਪਾਓ, ਲੇਟੀ ਚ ਰਿੰਨ ਕੇ ਸਭ ਕੁਝ ਖਾਵੇ ਨਾ, ਆਪਣੀ ਗਰੰਟੀ ਆ।
ਠੀਕ ਹੈ। ਠੀਕ ਹੈ। ਠੀਕ ਹੈ। ਖਾਂਦੀ ਪੀਂਦੀ ਖੁੱਲੀ ਹੈ?
ਸਾਰਾ, ਹਾਂਜੀ, ਜੋ ਮਰਜ਼ੀ ਪਾ ਕੇ ਆਪਣੇ ਘਰੇ ਦੇਖ ਲੈ ਅਗਲਾ।
ਆ ਕਈ ਵਾਰ ਪਸ਼ੂ ਨਾ ਮੰਨ ਲਾ ਜਾ ਕੇ ਜਦੋਂ ਕੋਈ ਖਾਣਾ ਦਾਣਾ ਚੇਂਜ ਕਰਦੇ ਆ, ਖਾਂਦਾ ਨਹੀਂ।
ਖਾਂਦਾ ਨੀਗਾ। ਹਾਂ, ਖਾਂਦਾ ਨੀਗਾ ਜੀ।
ਠੀਕ ਹੈ, ਇਹਨੂੰ ਕੁਛ ਮਰਜ਼ੀ ਸਿੱਟੋ।
ਜੋ ਮਰਜ਼ੀ ਪਾਓ ਜੀ। ਹਾਂ, ਹਾਂਜੀ ਹਾਂਜੀ।
ਓਕੇ। ਸੋ ਸਿੰਗਾਂ ਦੀ ਬਣਤਰ ਵੀ ਮਿੱਤਰੋ ਸੋਹਣੀ ਹੈ ਤੇ ਅਗਾੜੀ ਪਛਾੜੀ ਵੀ ਮਿੱਤਰੋ ਚੰਗੀ ਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਸੂਹ ਦੇ ਬਿਲਕੁਲ ਨੇੜੇ ਤਾਈਂ ਆ। ਤੇ ਦਿਨ ਹਜੇ ਮਿੱਤਰੋ ਕਿੰਨੇ ਕੁ ਦਿਨ ਰਹਿੰਦੇ ਜੀ ਅਸਲ?
ਚਾਰ ਬਾਕੀ ਦਿਨ ਆ, ਬਾਕੀ ਇੱਕ ਦੋ ਦਿਨ ਵੱਧ ਵੀ ਲੈ ਸਕਦੀ ਹੈ।
ਠੀਕ ਹੈ, ਤੋਰੋ ਜੀ ਇਹਨੂੰ।
ਹਾਂਜੀ ਹਾਂਜੀ। ਹੂੰ।
ਸੋ ਸਰੀਰ ਦੇ ਉੱਤੇ ਕੱਲੀ ਕੱਲੀ ਮਿੱਤਰੋ ਨਾੜ ਦਿਖਾਈ ਦਿੰਦੀ ਹੈ, ਪਤਲੇ ਪਿੰਡੇ ਦੀ ਹੈ ਤੇ ਪੂਰੀ ਸੰਭੀ ਵੀ ਮੱਝ ਹੈ। ਸੋ ਜੇਕਰ ਕਿਸੇ ਭਰਾ ਨੇ ਦੁੱਧ ਵਾਲਾ ਪਸ਼ੂ ਲੈਣਾ ਹੁੰਦਾ ਮਿੱਤਰੋ, ਚੌਥੇ ਸੂਏ ਜਾ ਕੇ, ਤੀਜੇ ਚੌਥੇ ਸੂਏ ਜਾ ਕੇ ਬਣਦਾ ਹੈ।
ਹੌਲੀ ਹੌਲੀ
ਮੋੜ ਲੈ ਜੀ। ਤੇ ਪੰਜਵੇਂ ਛੇਵੇਂ ਸੂਏ ਜਾ ਕੇ ਮਿੱਤਰੋ ਪੂਰਾ ਤਿਆਰ ਹੋ ਜਾਂਦਾ। ਐਵੇਂ ਨਾ ਕਹਦਿਆ ਕਰੋ ਵੀ ਇਹ ਬੁੜੀ ਹੈ।
ਹੌਲੀ।
18 18 20 20 ਸੂਏ ਮਿੱਤਰੋ ਜੇ ਚੰਗੀ ਸੰਭਾਈ ਤੁਸੀਂ ਕਰੋਗੇ ਤਾਂ ਮੱਝਾਂ ਤੇ ਗਾਵਾਂ ਸੂ ਪੈਂਦੀਆਂ ਨੇ। ਤੇ ਤੀਜੇ ਚੌਥੇ ਜਾ ਕੇ ਫਿਰ ਆਪਾਂ ਕਹਿਣਾ ਵੀ ਦੁੱਧ ਬਣਦਾ। ਨਾੜ ਤੁਸੀਂ ਦੇਖ ਸਕਦੇ ਹੋ ਚੰਗੀ, ਬਹੁਤ ਹੀ ਮੋਟੀ ਨਾੜ ਹੈ ਦੁੱਧ ਵਾਲੀ। ਤੇ ਮੁੱਲ ਕੀ ਕਰਤਾ ਜੀ ਇਹਦਾ ਆਪਾਂ?
ਇਹਦਾ 1,35,000 ਜੀ।
ਮਾਨਤਾਨ ਕਰ ਦਾਂਗੇ।
ਬਸ ਮਾੜਾ ਮੋਟਾ ਹੀ ਹੋਊਗਾ ਜੀ, ਕੋਈ ਜ਼ਿਆਦਾ ਨਾ।
ਓਕੇ ਜੀ, ਓਕੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਦੁੱਧ 16 ਲੀਟਰ, ਚੌਥੇ ਸੂਏ ਸੂਣਾ। ਟੀਕਾ ਕੁਝ ਜ਼ਿਆਦਾ ਕਿਹੜਾ ਲੱਗਿਆ ਜੀ?
ਆ ਟੀਕਾ ਲੱਗਿਆ ਵਧੀਆ ਹੈਗਾ, ਪਰ ਊਂ ਯਾਦ ਨਹੀਂਗਾ ਵੀ ਕਿਹੜਾ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਡਾਕਟਰ ਤੋਂ ਪੂਲੀ ਤੋਂ ਉਹ ਤੋਂ ਲਵਾਇਆ ਵਾ।
ਹਾਂ, ਕਰਿਓ ਜੀ ਮਾੜਾ। ਠੀਕ ਹੈ।
ਹਾਂਜੀ
ਹਵਾਨਾ ਹਵੂਨਾ ਮਿੱਤਰੋ ਬਹੁਤ ਸੋਹਣਾ ਬਣਾਉਂਦੀ ਆ ਰਹੀ ਆ ਤੇ ਚੰਗੀ ਫੀਡ ਫੂਡ ਪਾ ਕੇ ਤਿਆਰ ਕੀਤੀ ਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਆਪ ਦੀ ਖੁਰਾਕ ਬਣਾਉਂਦੇ ਆਪਾਂ। ਹਾਂਜੀ, ਉਹੀ ਫੀਡ ਪਾਉਂਦੇ ਆ ਆਪਦੀ ਬਣਾ ਕੇ।
ਘਰੇਲੂ ਪਸ਼ੂ ਹੈ।
ਘਰੇਲੂ ਪਸ਼ੂ ਆ।
ਠੀਕ ਹੈ।
ਹਾਂਜੀ, ਜੋ ਮਰਜ਼ੀ ਪਾ ਦਿਓ ਇਹਨੂੰ, ਕੈਲਸ਼ੀਅਮ ਧਰ ਦਿਓ, ਲੇਟੀ 'ਚ ਤੇਲ ਪਾ ਕੇ ਧਰ ਦਿਓ, ਪਾਈਆ ਅੱਧਾ ਕਿਲੋ ਖਾਊਗੀ, ਨੱਕ ਨਹੀਂ ਮਾਰਦੀ।
ਹਾਂਜੀ, ਠੀਕ ਹੈ। ਮੰਨ ਲਾ ਵੀ ਐ ਨਹੀਂ ਨੱਕ ਨਹੀਂ ਮਾਰਦੀ।
ਹਾਂਜੀ ਹਾਂਜੀ ਹਾਂਜੀ, ਹਰ ਇੱਕ ਚੀਜ਼।
ਓਕੇ ਓਕੇ। ਤੇ ਇੱਕ ਆ ਝੋਟੀ ਵਿਕਾਊ ਹੈ ਹਨਾ, ਇਹ ਸੂਆ ਇਹਦਾ?
ਹਾਂਜੀ ਹਾਂਜੀ। ਇਹ ਵੀ ਇਹਦਾ ਦੂਜਾ ਸੂਆ ਜੀ।
ਇਹ ਕੁੰਡੀ ਝੋਟੀ ਆ ਮਿੱਤਰੋ, ਫੇਸ ਕੁਆਲਿਟੀ ਬਹੁਤ ਚੰਗੀ ਹੈ, ਕੱਦ ਕਾਠ ਦੀ ਇਹ ਫੁੱਲ ਆ ਤੇ ਇਹਦਾ ਕੱਦ ਦਰਮਿਆਨਾ।
ਤੇ ਬੇਲ ਬੂਲ ਵੀ ਫੁੱਲ ਹੈ। ਤੇ ਕਿੰਨੇ ਕੁ ਚਿਰ ਦੀ ਕੱਚੀ ਹੈ ਜੀ ਇਹ?
ਇਹ ਲੈ ਜੂ ਮਹੀਨਾ, 28 ਦਿਨ।
ਠੀਕ ਹੈ।
25 ਦਿਨ ਤੇ ਮਹੀਨਾ।
ਠੀਕ ਹੈ। ਇਹਨੇ ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਜੀ?
ਇਹਨੇ 11.5 ਲੀਟਰ।
11.5।
ਹਾਂਜੀ, ਹਾਂਜੀ।
ਇਹਦੇ ਕੋਈ ਟੀਕਾ ਜ਼ਿਆਦਾ ਕਿਹੜਾ ਲੱਗਿਆ?
ਇਹਦੇ ਵੀ ਟੀਕਾ ਵਧੀਆ ਲੱਗਿਆ ਜੀ।
ਠੀਕ ਹੈ।
ਹਾਂਜੀ। ਇਹਦੇ ਤਾਂ ਪਾਈ ਵੀ ਸੀ ਵੈਸੇ ਮੁੰਦਰ ਜੀ, ਉਹ ਇੱਕ ਦਿਨ ਨਿਕਲ ਗਈ।
ਠੀਕ ਹੈ।
ਹਾਂਜੀ, ਉਹ ਸਰਕਾਰੀ ਟੀਕਾ ਜੀ।
ਮੰਨ ਲਾ ਵੀ ਸਰਕਾਰੀ ਟੀਕਾ? ਓਕੇ।
ਹਾਂਜੀ, ਹਾਂਜੀ।
ਸੋ ਕੱਦ ਕਾਠ ਤੇ ਬੇਲ ਫੁੱਲ ਹੈ ਮਿੱਤਰੋ, ਜਿਹੜੇ ਵੀ ਭਰਾ ਨੇ, ਕਿਉਂਕਿ ਜਿਹੜਾ ਪਸ਼ੂ ਪਹਿਲੇ ਸੂਏ 11, 11.5 ਲੀਟਰ ਦੁੱਧ ਕੱਢਦਾ, ਦੂਜੇ ਸੂਏ 13 13 ਖੁੱਲਾ ਕੱਢ ਦਿੰਦਾ। ਤੇ ਜਿਹੜੇ ਵੀ ਵੀਰ ਨੂੰ ਲੋੜ ਹੈ ਤਾਂ ਦਿਨ ਹਜੇ ਮਿੱਤਰੋ, ਹਜੇ 20 ਦਿਨ?
ਹਾਂ, ਨਹੀਂ ਨਹੀਂ, 25, 28 ਦਿਨ।
25, 28 ਦਿਨ, ਠੀਕ ਹੈ।
ਹਾਂਜੀ, ਹਾਂਜੀ, ਬਸ।
ਹਜੇ ਇਹਨੇ ਹਵਾਨਾ ਬਣਾਉਣਾ ਤੇ ਸੁਕਾਉਣਾ ਹੀ ਸਟਾਰਟ ਕੀਤਾ ਹੈ।
ਹਾਂਜੀ।
ਤੇ ਕੱਦ ਕਾਠ ਤੇ ਪਿੱਠ ਪੁੱਠ ਦੀ ਚੰਗੀ ਹੈ।
ਹਾਂਜੀ।
ਇਹਦਾ ਮੁੱਲ ਕੀ ਕਰਤਾ ਜੀ?
1.30 ਜੀ।
1.30।
ਹਾਂਜੀ।
ਮਾਣ ਤਾਣ ਦੋਨਾਂ ਚ ਹੋਊਗਾ?
ਇਹਦਾ ਹੋ ਜਾਊਗਾ, ਹਾਂਜੀ, ਥੋੜਾ ਬਹੁਤਾ, ਪਰ ਜ਼ਿਆਦੇ ਨਹੀਂ, ਮਤਲਬ ਹੋਊ ਥੋੜਾ ਬਹੁਤਾ ਹੀ।
ਥੋੜਾ ਮੋਟਾ ਹੀ ਹੋਊਗਾ ਨਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ, ਹਾਂਜੀ।
ਠੀਕ ਹੈ, ਠੀਕ।
ਹਾਂਜੀ।
ਤੇ ਫੋਨ ਨੰਬਰ ਜੀ ਆਪਣਾ?
98157।
98157।
ਹਾਂਜੀ, 39 774।
39 774।
ਹਾਂਜੀ।
98157 39774।
ਹਾਂਜੀ, 30 ਨਾ 39।
ਠੀਕ ਹੈ, 39774।
ਹਾਂਜੀ।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਬਾਈ, ਜਰੂਰ ਸੰਪਰਕ ਕਰੋ ਮਿੱਤਰੋ। ਚੰਗੇ ਤੋਂ ਚੰਗਾ ਆਪਾਂ ਫੇਰ ਕਹਿਣਾ ਵੀ ਪਸ਼ੂ ਆ ਰਿਹਾ ਤੇ ਬੇਫਿਕਰ ਹੋ ਕੇ ਤੁਸੀਂ ਖਰੀਦ ਸਕਦੇ ਹੋ। ਦੇਖ ਪਰਖ ਤੁਸੀਂ ਕਰਨੀ ਆ, ਵੀਡੀਓ ਲੈ ਕੇ ਅਸੀਂ ਆਵਾਂਗੇ। ਸੋ ਲਗਾਤਾਰ ਆਪਾਂ ਕਹਿੰਦੇ ਆ ਵੀ ਵੀਡੀਓ ਆ ਰਹੀਆਂ ਨੇ। ਸੋ ਸਾਰੇ ਵੀਰਾਂ ਦਾ ਧੰਨਵਾਦ।
ਬਸ।
ਬਸ।